Gal Punjab Di channel ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਸਿੰਘੁ ਬਾਰਡਰ ਤੇ ਕਿਸਾਨ ਧਰਨੇ ਦੇ ਉੱਪਰ। ਅੱਜ ਜਿਹੜਾ ਧਰਨਾ ਹੈ ਅਠਾਰ੍ਹਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਗਿਆ। ਲਗਾਤਾਰ ਮੋਦੀ ਸਰਕਾਰ ਦੇ ਨਾਲ ਹੁਣ ਤੱਕ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਕਿਸਾਨਾਂ ਦੀਆਂ, ਬੇਸਿੱਟੇ ਰਹੀਆਂ ਨੇ। ਅੱਜ ਕਿਸਾਨਾਂ ਵੱਲੋਂ ਦਿੱਲੀ ਦੇ ਹੋਰ ਬਾਰਡਰ ਵੀ ਬੰਦ ਕੀਤੇ ਜਾ ਰਹੇ ਤੇ ਕੱਲ੍ਹ ਹੀ ਕਿਸਾਨਾਂ ਵੱਲੋਂ ਹੜਤਾਲ ਵੀ ਸ਼ੁਰੂ ਕਰ ਦਿੱਤੀ ਜਾਵੇਗੀ। ਇੱਥੇ ਜਿੱਥੇ ਵੱਖ-ਵੱਖ ਜਿਹੜੀ ਜਥੇਬੰਦੀਆਂ ਇਸ ਧਰਨੇ ਵਿੱਚ ਹਾਜ਼ਰੀ ਲਵਾ ਰਹੀਆਂ ਨੇ, ਉੱਥੇ ਹਰਿਆਣਾ ਦੇ ਬਹੁਤ ਸਾਰੇ ਜਿਹੜੇ ਲੀਡਰ, ਸਮੁੱਚੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਵੱਲੋਂ ਵੀ ਕਿਸਾਨ ਧਰਨੇ ਦੀ ਹਮ ਧਰਨੇ ਦੀ ਹਮਾਇਤ ਕਰਕੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਗੁਹਾਰ ਲਾਈ ਜਾ ਰਹੀ ਹੈ। ਸਾਡੇ ਵਿਚਕਾਰ ਨੇ ਪਵਨ ਜਗਤ, ਜੋ ਕਿ ਹਰਿਆਣਾ ਗੂਲਾ ਚੀਕਾ ਤੋਂ ਐਸਸੀ ਸੈੱਲ ਦੇ ਪ੍ਰਧਾਨ ਨੇ, ਸਾਡੇ ਵਿਚਕਾਰ ਪਹੁੰਚੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪਵਨ ਜਗਤ ਜੀ, ਤੁਸੀਂ ਇਸ ਧਰਨੇ ਦੇ ਵਿੱਚ ਆਏ ਹੋ ਤਾਂ ਮਹਿਸੂਸ ਕਰ ਰਹੇ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ ਤੇ ਕਿਹੜੀ ਸਟੇਜ ਤੇ ਧਰਨਾ ਖੜਾ ਹੈ?
ਵਿਕਰਮ ਜੀ, ਮੈਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਮਹਿਸੂਸ ਹੋ ਰਿਹਾ ਹੈ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਵੀ ਇਹ ਜਿਹੜਾ ਮਹਾ ਸੰਘਰਸ਼ ਕਿਸਾਨਾਂ ਦਾ ਚੱਲ ਰਿਹਾ ਹੈ, ਵੀ ਮੈਂ ਵੀ ਉਸ ਸੰਘਰਸ਼ ਦਾ ਹਿੱਸਾ ਬਣਿਆ। ਔਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਕਿੱਥੇ ਆ ਕੇ ਰੁਕ ਗਿਆ ਇਹ, ਰੁਕਿਆ ਨਹੀਂ ਇਹ ਕਿਸਾਨਾਂ ਦਾ ਸੰਘਰਸ਼, ਇਹ ਹੁਣ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਇਹ ਜਿਹੜੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਜਿਹੜੇ ਜਿੱਦ ਕਰਕੇ ਬੈਠੇ ਨੇ ਵੀ ਅਸੀਂ ਕਿਸਾਨਾਂ ਨੂੰ ਦੇਣਾ ਨਹੀਂ ਕੁਝ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਉਹ ਆਪਣੇ ਮਨ ਤੋਂ ਭੁਲੇਖਾ ਕੱਢ ਦੇਣ ਵੀ ਉਹ ਦੇਣਾ ਨਹੀਂ। ਇਹ ਜਿਹੜਾ ਕਿਸਾਨ ਹੈ, ਜੇ ਧਰਤੀ ਦਾ ਸੀਨਾ ਚੀਰ ਕੇ ਅੰਨ ਉਗਾ ਸਕਦਾ ਹੈ ਤਾਂ ਉਹ ਆਪਣਾ ਹੱਕ ਅੱਗੇ ਹੱਥ ਕਰਕੇ ਖੋਹ ਵੀ ਸਕਦਾ ਹੈ।
ਪਵਨ ਜਗਤ ਜੀ, ਜਿੱਦਾਂ ਕਿ ਆਪਣਾ ਕਿਸਾਨਾਂ ਨੇ ਅੱਗੇ ਵਧਣਾ ਸੀ ਤੇ ਹਰਿਆਣਾ ਦੀ ਖੱਟਰ ਸਰਕਾਰ ਵੱਲੋਂ ਜਿਹੜੇ ਪੂਰੇ ਜਿਹੜੇ ਬਾਰਡਰ ਨੇ ਉਹ ਸੀਲ ਕੀਤੇ ਗਏ ਸਨ, ਕੀ ਇਹ ਚੰਗੀ ਗੱਲ ਸੀ?
ਮੈਂ ਇਸ ਗੱਲ ਨੂੰ ਬਹੁਤ ਮੰਦਭਾਗੀ ਮੰਨਦਾ। ਇਹ ਖੱਟਰ ਸਰਕਾਰ ਨੇ ਜਿਹੜੇ ਸਾਡੇ ਪੰਜਾਬ ਆਪਣੇ ਕਿਸਾਨ ਸੀ, ਪੰਜਾਬ ਤੋਂ ਆ ਰਹੇ ਸੀ ਜਾਂ ਹੋਰ ਕਿਤੋਂ ਆ ਰਹੇ ਸੀ, ਉਹਨਾਂ ਨੂੰ ਬੈਰੀਕੇਡ ਲਾ ਕੇ ਵਾਟਰ ਕੈਨਨ ਦਾ ਜਾਂ ਟੀਅਰ ਗੈਸ ਦਾ ਪ੍ਰਯੋਗ ਕਰਕੇ ਜਿਹੜਾ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਵੀ ਉਹ ਮੇਰੇ ਮਨ 'ਚ ਜਿਵੇਂ ਉਹ ਕਹਿੰਦੇ ਨਾ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ। ਇਹ ਜਿਹੜਾ ਇਤਿਹਾਸ ਜਦ ਵੀ ਕਿਸਾਨਾਂ ਦਾ ਇਹ ਇਹਦਾ ਚੱਲੇਗਾ ਨਾ, ਔਰ ਇਹ ਇਤਿਹਾਸ ਕੋਈ ਇਤਿਹਾਸਕਾਰ ਲਿਖੇਗਾ ਤਾਂ ਉਹਦੇ 'ਚ ਖੱਟਰ ਸਾਹਿਬ ਦਾ ਨਾਂ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ ਵੀ ਉਹਨਾਂ ਨੇ ਜੋ ਕਿਸਾਨਾਂ ਨਾਲ ਇੱਕ ਮੰਦਭਾਗੀ ਗੱਲ ਕੀਤੀ ਹੈ, ਉਹ ਚੰਗੀ ਨਹੀਂ ਕੀਤੀ। ਕਿਉਂ? ਇਹ ਹਾਈਵੇ ਹੈ, ਇਹ ਹਾਈਵੇ ਨਾ ਕਿ ਸਟੇਟ ਦਾ ਨਹੀਂ, ਇਹ ਨੈਸ਼ਨਲ ਹਾਈਵੇ ਹੈ। ਆਪਣੇ ਦਿੱਲੀ ਜਾ ਰਹੇ ਸੀ ਔਰ ਸ਼ਾਂਤੀਮਈ ਢੰਗ ਨਾਲ ਜਾ ਰਹੇ ਸੀ, ਕਿਸੇ ਨੂੰ ਕੋਈ ਉਹਨਾਂ ਨੇ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਕੀਤੀ, ਕਿਸੇ ਦੇ ਖਿਲਾਫ ਕੋਈ ਗੱਲਬਾਤ ਨਹੀਂ ਕੀਤੀ। ਜਿਹੜਾ ਇਹ ਹੈਜੀਟੇਸ਼ਨ ਕਰ ਰਹੇ ਨੇ ਉਹ ਬਿਲਕੁਲ ਵਧੀਆ ਸ਼ਾਂਤਮਈ ਤਰੀਕੇ ਨਾਲ ਕਰ ਰਹੇ।
ਇਹਨਾਂ ਇਸ ਇਸ ਅੰਦੋਲਨ ਨੂੰ ਲੈ ਕੇ ਹਰਿਆਣਾ ਜਿਹੜੀ ਸਰਕਾਰ ਆ ਉਹਦੀ ਚਰਚਾ ਵੀ ਚੱਲ ਰਹੀ। ਮੈਂ ਬਹੁਤ ਸਾਰੇ ਸਾਡੇ ਜਿਹੜੇ Gal Punjab Di ਚੈਨਲ ਨੇ ਗੱਲਬਾਤ ਕੀਤੀ, ਹਰਿਆਣਾ ਦੇ ਜਿਹੜੇ ਇੱਥੇ ਆਏ ਹੋਏ ਨੇ ਕਿਸਾਨ, ਉਹ ਕਹਿੰਦੇ ਨੇ ਦੁਸ਼ਯੰਤ ਨੂੰ ਆਪਣਾ ਸਮਰਥਨ ਵਾਪਸ ਲੈਣਾ ਚਾਹੀਦਾ। ਜੇਜੇਪੀ ਨੂੰ ਬੜਾ ਵੱਡਾ ਗਿਲਾ ਸ਼ਿਕਵਾ ਕਰ ਰਹੇ ਨੇ ਲੋਕ ਵੀ ਜੇਜੇਪੀ ਅਗਲੀ ਵਾਰ ਸਾਡੇ ਘਰ ਵੋਟਾਂ ਮੰਗਣ ਆਏਗੀ, ਅਸੀਂ ਉਹਨਾਂ ਨੂੰ ਭਜਾਵਾਂਗੇ। ਤੁਹਾਡਾ ਕੀ ਕਹਿਣਾ ਇਸ ਬਾਰੇ?
ਮੈਂ ਵੀ ਉਹਨਾਂ ਕਿਸਾਨਾਂ ਦੇ ਨਾਲ ਆ ਭਰਾਵਾ, ਮੈਂ ਵੀ ਇੱਕ ਛੋਟਾ ਜਿਹਾ ਕਿਸਾਨ ਆ, ਲੀਡਰ ਕਾਂਗਰਸ ਦਾ ਮੈਂ ਬਾਅਦ ਵਿੱਚ ਆ, ਪਹਿਲਾਂ ਕਿਸਾਨ ਆ। ਮੇਰੇ ਫਾਦਰ ਸਾਹਿਬ ਕਿਸਾਨ, ਮੇਰੇ ਦਾਦਾ ਜੀ ਕਿਸਾਨ, ਅਸੀਂ ਕਿਸਾਨੀ ਤੋਂ ਹੀ ਸੰਬੰਧ ਰੱਖਦੇ ਹਾਂ, ਕੋਈ ਇਹੀ ਬਿਜ਼ਨਸਮੈਨ ਨਹੀਂ। ਬਾਕੀ ਜਿਹੜੀ ਤੁਸੀਂ ਗੱਲ ਜੇਜੇਪੀ ਦੀ ਕੀਤੀ ਹੈ, ਜੇਜੇਪੀ ਨੇ ਜਿਹੜੀਆਂ ਦਸ ਸੀਟਾਂ ਜਿੱਤੀਆਂ ਸਨ, ਉਸ ਟਾਈਮ ਉਹਨਾਂ ਨੇ ਸਟੇਜ ਤੇ ਮਤਲਬ ਕਿ ਮੁੱਕੇ ਮਾਰ-ਮਾਰ ਕੇ ਗੱਲਾਂ ਕਰਦੇ ਸਨ ਵੀ ਅਸੀਂ ਕਿਸਾਨ ਆ, ਅਸੀਂ ਕਿਸਾਨ ਦੀ ਹੋਈ ਗੱਲ ਕਰਾਂਗੇ, ਕਿਸਾਨੀ ਦੀ ਗੱਲ ਕਰਨੀ ਹੈ, ਅਸੀਂ ਕਿਸਾਨੀ ਨੂੰ ਅੱਗੇ ਲੈ ਕੇ ਜਾਣਾ ਹੈ। ਅੱਜ ਉਹ ਕੁਰਸੀ ਦੇ ਲਾਲਚ 'ਚ ਆਪਣੇ ਜਿਹੜੇ ਵੀ ਵਾਅਦੇ ਕੀਤੇ ਸਨ, ਉਹ ਸਾਰੇ ਦੇ ਸਾਰੇ ਭੁੱਲ ਚੁੱਕੇ ਨੇ ਔਰ ਕੁਰਸੀ ਦੇ ਲਾਲਚ 'ਚ ਆ ਕੇ ਆਪਣੀ ਉਹਨਾਂ ਦੇ ਅੱਖਾਂ ਅੱਗੇ ਹਨੇਰਾ ਇੰਨਾ ਕੁ ਆ ਗਿਆ ਵੀ ਇਹ ਜਿਹੜਾ ਹੈਜੀਟੇਸ਼ਨ ਹੋ ਰਿਹਾ।
ਚਿੱਟਾ ਤੇ ਕਾਲਾ ਮੋਤੀ ਆ ਗਿਆ ਤੁਹਾਡੇ ਪਾਸੇ।
ਮੈਂ ਮੈਂ ਕਹਿੰਦਾ ਜੀ ਹਨੇਰ ਹੀ ਆ ਗਿਆ ਉਹਨਾਂ ਦੇ ਅੱਗੇ। ਚਿੱਟਾ ਮੋਤੀਏ ਦਾ ਵੀ ਆਪਰੇਸ਼ਨ ਹੋ ਸਕਦਾ ਤੇ ਜਿਹੜਾ ਹਨੇਰ ਹੈ ਉਹਦਾ ਮੇਰੇ ਹਿਸਾਬ ਨਾਲ ਆਪਰੇਸ਼ਨ ਨਹੀਂ ਹੋ ਸਕਦਾ।
ਜੇ ਆਪਾਂ ਗੱਲ ਕਰੀਏ, ਮੋਦੀ ਜਿਹੜਾ ਵਕਾਲਤ ਕਰ ਰਿਹਾ, ਉਹਦੀ ਸਮੁੱਚੀ ਲੀਡਰ ਜਿਹੜੀ ਸ਼ਿਪ ਹੈ, ਉਹਦੇ ਮੰਤਰੀ ਵਕਾਲਤ ਕਰ ਰਹੇ ਨੇ ਵੀ ਇਹ ਕਾਨੂੰਨ ਅੱਛਾ ਹੈ, ਕਿਸਾਨਾਂ ਦੇ ਕਿਸਾਨਾਂ ਦੇ ਫਾਇਦੇ ਲਈ ਹੈ। ਤੁਸੀਂ ਇਹਨਾਂ ਕਾਨੂੰਨਾਂ ਨੂੰ ਕਿੱਦਾਂ ਮੰਨਦੇ ਹੋ?
ਭਰਾ ਜੀ, ਮੈਂ ਕੋਈ ਗੱਲ ਤੁਹਾਡੇ ਤੇ ਥੋਪਾਂ, ਉਹ ਗੱਲ ਤੁਹਾਨੂੰ ਚੰਗੀ ਨਹੀਂ ਲੱਗਦੀ। ਸੋ ਹੀ ਸਾਡੇ ਨਾਲ ਹੋ ਰਿਹਾ। ਇੱਕ ਕਾਨੂੰਨ ਜਿਹੜੇ ਨੇ ਸਾਨੂੰ ਨਹੀਂ ਪਸੰਦ। ਅਸੀਂ ਜਿਹੜੇ ਵੀ ਕਿਸਾਨ ਆ, ਚਾਹੇ ਹਰਿਆਣੇ ਦਾ ਹੈ, ਪੰਜਾਬ ਦਾ, ਰਾਜਸਥਾਨ ਦਾ, ਯੂਪੀ ਦਾ, ਉੱਤਰਾਖੰਡ ਦਾ। ਹੁਣ ਮੇਰੇ ਖਿਆਲ ਅੱਜ ਨਾ ਮੱਧ ਪ੍ਰਦੇਸ਼ ਦੇ ਵੀ ਕਿਸਾਨ ਇੱਥੇ ਪਹੁੰਚਣਗੇ ਸਾਡੇ ਕੋਲ। ਤਾਂ ਜਿਹੜੀ ਚੀਜ਼ ਸਾਨੂੰ ਨਹੀਂ ਪਸੰਦ, ਸਾਨੂੰ ਪਤਾ ਹੈ ਵੀ ਸਾਡਾ ਕਿੱਤਾ ਹੈ ਵੀ ਇਹੀ ਕਿਸਾਨੀ ਕਰਦੇ ਹਾਂ, ਵੀ ਸਾਡੀ ਫੇਵਰ 'ਚ ਇਹ ਕਾਨੂੰਨ ਹੈ ਜਾਂ ਨਹੀਂ ਹੈ। ਜੇ ਸਾਡੀ ਫੇਵਰ 'ਚ ਇਹ ਕਾਨੂੰਨ ਹੁੰਦੇ ਤਾਂ ਅਸੀਂ ਮੋਦੀ ਸਾਹਿਬ ਦਾ ਧੰਨਵਾਦ ਨਾ ਕਰਦੇ, ਅਸੀਂ ਵਿਰੋਧ ਕਿਉਂ ਕਰਦੇ? ਸਾਨੂੰ ਇਹ ਕਾਨੂੰਨ ਪਸੰਦ ਨਹੀਂ। ਮੈਂ ਅਮਿਤ ਸ਼ਾਹ ਜੀ ਨੂੰ, ਮੋਦੀ ਸਾਹਿਬ ਨੂੰ।
ਹੋਰ ਗੱਲ ਕਰਦੇ ਹਾਂ, ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਤੇ ਪੰਜਾਬ ਭਰਾ ਹੀ ਸਨ, ਅਲੱਗ ਹੋ ਗਏ ਸਨ ਤੇ ਬਹੁਤ ਸਾਰੇ ਮਸਲੇ ਉੱਠੇ, ਹਰਿਆਣਾ ਦੇ ਪਾਣੀਆਂ ਦੇ ਮੁੱਦਿਆਂ ਦੀ ਵੀ ਗੱਲ ਚੱਲੀ ਤੇ ਆਪਣੀਆਂ ਬੈਠਕਾਂ ਵੀ ਹੋਈਆਂ ਨੇ ਕੈਪਟਨ ਦੀਆਂ ਤੇ ਖੱਟਰ ਸਰਕਾਰ ਦੀਆਂ। ਤੇ ਲੇਕਿਨ ਜਿਹੜਾ ਕਿਸਾਨ ਅੰਦੋਲਨ ਹੈ, ਤੁਹਾਨੂੰ ਨਹੀਂ ਲੱਗਦਾ ਵੀ ਇੱਕ ਫੇਰ ਇੱਕ ਮੰਚ ਤੇ ਇਕੱਤਰ ਕਰ ਦਿੱਤਾ ਹਰਿਆਣਾ ਤੇ ਪੰਜਾਬ ਨੂੰ?
ਐਵੇਂ ਹੈ ਭਰਾ ਜੀ, ਜਿਹੜੀ ਅੱਡ ਹੋਣ ਦੀ ਗੱਲ ਤੁਸੀਂ ਕਰ ਰਹੇ ਹੋ, ਇੱਕ ਪਿਓ ਦੇ ਜਿਵੇਂ ਤਿੰਨ ਜਾਂ ਦੋ ਪੁੱਤ ਹੁੰਦੇ ਨੇ, ਉਹ ਵੀ ਅੱਡ ਅੱਡ ਹੋ ਜਾਂਦੇ ਨੇ, ਪਰ ਉਹਨਾਂ ਦਾ ਭਾਈਚਾਰਾ ਨਾ ਥੋੜ੍ਹਾ ਨਾ ਖਰਾਬ ਹੋ ਜਾਂਦਾ ਜਾਂ ਭਾਈਚਾਰੇ 'ਚ ਆਪਣੇ ਆਪ ਉਹ ਵੰਡਦੇ। ਰਹੀ ਗੱਲ ਤੁਸੀਂ ਪਾਣੀਆਂ ਦੀ, ਅੱਜ ਪਾਣੀਆਂ ਦੀ ਗੱਲ ਨਹੀਂ ਹੈ, ਅੱਜ ਸਾਡੀ ਕਿਸਾਨੀ ਦੀ ਗੱਲ ਹੈ, ਅੱਜ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਅੱਜ ਉਸ ਦੀ ਗੱਲ ਹੈ। ਅਸੀਂ ਤਾਂ ਔਖੇ ਸੌਖੇ ਹੋ ਕੇ ਕੱਟ ਲਾਂਗੇ, ਪਰ ਆ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਅਸੀਂ ਉਹਨੂੰ ਕੀ ਉੱਤਰ ਦਿਆਂਗੇ ਵੀ ਜਦ ਇਹ ਕਾਨੂੰਨ ਬਣ ਰਹੇ ਸੀ ਵੀ ਅਸੀਂ ਚੁੱਪਚਾਪ ਕਰਕੇ ਆਪਦੇ ਘਰ ਬੈਠੇ ਸਾਂ।
ਬਿਲਕੁਲ ਜੀ, ਇਹ ਸਨ ਜੀ ਪਵਨ ਜਗਜੀ ਜੋਗੀ, ਸ਼੍ਰੀ ਦਿੱਲੂ ਰਾਮ ਜੀ, ਚੌਧਰੀ ਦਿੱਲੂ ਰਾਮ ਜੋਗੀ ਹਰਿਆਣਾ ਤੋਂ ਐਮਐਲਏ ਵੀ ਰਹਿ ਚੁੱਕੇ ਨੇ ਅਤੇ ਮੰਤਰੀ ਵੀ ਦੋ ਵਾਰੀ ਰਹਿ ਚੁੱਕੇ ਨੇ, ਉਹਨਾਂ ਦੇ ਬੇਟੇ ਨੇ ਤੇ ਐਸਸੀ ਸੈੱਲ ਦੇ ਪ੍ਰਧਾਨ। ਉਹਨਾਂ ਨੇ ਕਿਹਾ ਵੀ ਮੈਂ ਕਾਂਗਰਸ ਨਾਲੋਂ ਪਹਿਲਾਂ ਕਿਸਾਨਾਂ ਤੇ ਕਿਸਾਨਾਂ ਦੇ ਨਾਲ ਹੀ ਲੜਾਈ ਲੜਾਂਗਾ।